ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੇ ਹਾਂ ਠੀਕ ਹੋਵੋਗੇ ਜੀ ਤੁਸੀਂ ਸਾਰੇ। ਆਜੋ ਜੀ, ਅੱਜ ਦੀ ਸੈਰ ਸ਼ੁਰੂ ਕਰਦੇ ਹਾਂ। ਸਵੇਰ ਦਾ ਸਮਾਂ ਆ, ਸਾਢੇ ਦਸ ਵੱਜ ਗਏ ਆ। ਵਧੀਆ ਠੰਡਾ ਮੌਸਮ ਹੋ ਗਿਆ ਅੱਜ। ਰੋਜ਼ ਹੀ ਬਹੁਤ ਧੁੱਪ ਹੁੰਦੀ, ਗਰਮੀ ਹੁੰਦੀ ਆ, ਕਿਉਂਕਿ ਸਮਰ ਆ, ਪਰ ਹੁਣ ਤਾਂ ਚੇਂਜ ਹੋ ਜਾਣਾ ਮੌਸਮ। ਬਸ ਆਹ ਤਿੰਨ ਚਾਰ ਮਹੀਨੇ ਹੁੰਦੇ ਗਰਮੀ ਦੇ ਤੇ ਠੰਡਾ ਮੌਸਮ ਆ ਜਾਣਾ। ਧਿਆਨ ਨਾਲ ਅਕਾਲ। ਆਜੋ ਪੁੱਤ ਜੀ।
ਆ ਦੇਖੋ ਉੱਤੇ।
ਅੱਜ ਕਬੂਤਰ ਆ, ਬਸ ਕਿੱਥੇ ਗਈਆਂ ਕਾ
ਬਤਕਾਂ ਦਾ ਚੱਕ ਹੀ ਦਿੱਤੀਆਂ ਨਾ ਇੱਥੋਂ।
ਹੈ ਨਹੀਂ ਹੈ ਨਾ।
ਮੰਮਾ ਜੀ, ਅਸੀਂ ਇੱਕ।
ਹਾਂ, ਆ ਇੱਕੋ ਹੀ ਆ ਬਸ, ਵਿਚਾਰੀ ਕੱਲੀ ਬੈਠੀ ਆ।
ਤੁਹਾਨੂੰ ਦਿਸਦੀ ਕੋਈ ਬਤਖ?
ਉਹ ਸੀ ਇੱਕ ਕੱਲੀ ਬੈਠੀ ਆ।
ਕਿੱਥੇ ਆ?
ਉਹ ਸੀ ਜਮਾਂ ਹੀ ਜਿਵੇਂ ਖਤਮ ਹੀ ਕਰਦੀਆਂ ਇੱਥੋਂ।
ਅੱਛਾ, ਉਹ ਕੱਲੀ ਬੈਠੀ ਹੈ। ਇਹ
ਹੂੰ, ਲੈ ਗਏ ਜਾਂ ਮਾਰਤੀਆਂ, ਪਤਾ ਨਹੀਂ ਕੀ ਹੋਇਆ ਹੁਣ, ਰੱਬ ਜਾਣੇ।
ਡੈਡੀ,
ਉਹ ਬਤਖ ਆ।
ਹੂੰ।
ਮਾਂ ਉਹਦੀ ਬੱਚਿਆਂ ਦੀ ਹਨਾ?
ਹਾਂਜੀ,
ਕੱਲੀ ਬੈਠੀ ਆ ਪਤਾ।
ਚਾ ਬੱਚੇ ਆ, ਚਾ ਬੱਚੇ ਆ ਹਨਾ?
ਚੱਕਰ ਜਿਹਾ ਆਈ ਜਾਂਦਾ। ਆ ਉੱਥੇ ਬਹਿੰਦੇ ਆ ਬੈਂਚ ਤੇ।
ਅਰੇ ਅਰੇ ਨਿੱਕੇ ਜਿਹੇ ਕਬੂਤਰ ਕਿੰਨੇ ਕਿਊਟ ਲੱਗਦੇ ਹਨਾ?
ਹਾਂ ਉਹ ਤਾਂ ਹਾਂ ਕਬੂਤਰ ਕਿਊਟ ਤਾਂ ਹੈਗੇ ਆ, ਪਰ ਪੁੱਤ ਇਹ ਵੀ ਜੇ ਇਹਨਾਂ ਨੂੰ ਮਾਰੂੰਗਾ ਅੱਖ 'ਚ ਮਾਰਦੇ ਆ, ਮੈਂ ਸੁਣਿਆ।
ਡੈਡੀ, ਇਹ ਮੇਰੇ ਦੀ ਇਹ ਮੇ ਡੈ- ਡੈਡੀ, ਇਹ ਮੇਰੇ ਜਿੱਡੇ ਨਹੀਂ ਗੇ, ਛੋਟੇ ਆ, ਮੈਂ ਵੱਡਾ ਹਨਾ?
ਹਾਂ, ਅੱਖ 'ਚ ਮਾਰਦੇ ਆ ਚੁੰਝ। ਹੂੰ, ਚੁੰਝ ਮਾਰਦੇ ਆ ਪੁੱਤ ਇਹ ਵੀ, ਜੇ ਗੁੱਸੇ ਹੋ ਜਾਣ ਨਾ, ਲੜ ਪੈਣ ਲਾ, ਚੁੰਝ ਮਾਰਦੇ ਆ।
ਮੰਮਾ ਜੀ, ਉਹ ਦੇਖੋ ਮੰਮਾ ਦੇ ਕਬੂਤਰ ਨਿੱਕੇ ਜੇ।
ਹਾਂਜੀ ਪੁੱਤ, ਆ ਜਾਓ ਅਕਾਲ, ਆ ਜਾਓ ਪੁੱਤ ਜੀ।
ਆ ਦੇਖੋ ਉੱਧਰ।
ਅੱਜ ਕਬੂਤਰ ਆ, ਬਤਕਾਂ ਕਿੱਥੇ ਗਈਆਂ ਕੱਲ? ਬਤਕਾਂ ਤਾਂ ਹੈ ਨਹੀਂ ਅੱਜ, ਕਬੂਤਰ ਹੀ ਆ ਹਨਾ ਸਾਰੇ।
ਬਤਕਾਂ ਤਾਂ ਚੱਕ ਹੀ ਦਿੱਤੀਆਂ ਨਾ ਇੱਥੋਂ।
ਹੈ ਨਹੀਂ ਹੈ ਨਾ।
ਮੰਮਾ ਜੀ, ਅਸੀਂ ਇੱਕ।
ਹਾਂ, ਆ ਇੱਕੋ ਹੀ ਆ ਬਸ, ਵਿਚਾਰੀ ਕੱਲੀ ਬੈਠੀ ਆ।
ਤੁਹਾਨੂੰ ਦਿਸਦੀ ਕੋਈ ਬਤਖ?
ਉਹ ਸੀ ਇੱਕ ਕੱਲੀ ਬੈਠੀ ਆ।
ਕਿੱਥੇ ਆ?
ਉਹ ਸੀ ਜਮਾਂ ਹੀ ਜਿਵੇਂ ਖਤਮ ਹੀ ਕਰਦੀਆਂ ਇੱਥੋਂ।
ਅੱਛਾ, ਉਹ ਕੱਲੀ ਬੈਠੀ ਆ ਹੈ।
ਹੂੰ, ਲੈ ਗਏ ਜਾਂ ਮਾਰਤੀਆਂ, ਪਤਾ ਨਹੀਂ ਕੀ ਹੋਇਆ ਹੁਣ, ਰੱਬ ਜਾਣੇ।
ਡੈਡੀ, ਮਾਂ ਉਹਦੀ ਬੱਚਿਆਂ ਦੀ ਹਨਾ?
ਉਹ ਬਤਖ ਆ।
ਕੱਲੀ
ਹਾਂਜੀ।
ਲੱਗਦੇ ਹਨਾ?
ਕਿਊਟ ਤਾਂ ਹੈਗੇ ਆ, ਪਰ ਪੁੱਤ ਇਹ ਵੀ ਜੇ ਇਹਨਾਂ ਨੂੰ ਮਾਰੂੰਗਾ ਅੱਖ 'ਚ ਮਾਰਦੇ ਆ, ਮੈਂ ਸੁਣਿਆ।
ਡੈਡੀ, ਇਹ ਮੇਰੇ ਦੀ ਇਹ ਮੈਂ ਡੈ- ਡੈਡੀ, ਇਹ ਮੇਰੇ ਜਿੱਡੇ ਨਹੀਂ ਗੇ, ਛੋਟੇ ਆ, ਮੈਂ ਵੱਡਾ ਹਨਾ?
ਹਾਂ, ਅੱਖ 'ਚ ਮਾਰਦੇ ਆ ਚੁੰਝ। ਹੂੰ, ਚੁੰਝ ਮਾਰਦੇ ਆ ਪੁੱਤ। ਤੇਰੀ ਬਣਾ ਪਾਉਣੀ ਹੈ ਕਿ ਏਦਾਂ ਨਹੀਂ ਕੁਛ ਹੁੰਦਾ।
ਨਾ, ਨੋ ਨੋ ਨੋ।
ਚੱਲ ਹੁਣ ਭੱਜ।
Hello, Karamjeet Kaur.
hello, ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ?
How are you doing, Kim?
ਚਾਈਨੀਜ਼ ਬੋਲਦਾ, ਕੈਂਟਨੀਜ਼ ਸਿਖਾ ਦਿਓ ਅਕਾਲ ਨੂੰ ਵੀ, ਮੈਂ ਕਹਿੰਦੀ ਆ ਇਹ ਵੀ ਬੋਲਿਆ ਕਰੋ। ਬੋਲੇ ਹਾਈ ਲੋ ਮਾ
He needs to learn English first. I mean, after Punjabi.
no Punjabi
Punjabi, he can speak fluently.
ਦੇਖ ਕਿੱਦਾਂ ਪੱਥਰ ਇੱਧਰ ਉੱਧਰ ਆਈ ਵਿੱਚ ਆਈ ਕੀ ਦਿੰਦੇ ਗੋਲ ਗੋਲ ਆਈ ਉੱਪਰ ਤੇ।
What is goal goal in English?
round and round, round and round.
Akal. Akal, what is goal goal in English? Why are you speechless?
ਮੇਰੇ ਵਰਗਾ।
<laughs> He learned from his mom.
ਅਸੀਂ ਚੁੱਪ ਕਰ ਜਾਂਦੇ ਆ ਜਦੋਂ ਕੋਈ ਏਦਾਂ ਬੋਲਦਾ।
Oh, yeah, I know you can speak a lot.
ਹਾਂਜੀ, ਅੱਜ ਸਿੰਘ ਸਾਹਿਬ ਚਾਈਨੀਜ਼ ਦੇ ਵਿੱਚ ਗੱਲਾਂ ਕਰਨਗੇ, ਦੱਸਣਗੇ ਆਪਣੇ ਬਾਰੇ, ਕਿੱਥੇ ਦਾ ਜਨਮ ਆ, ਕਿੱਥੇ ਪੜ੍ਹੇ ਲਿਖੇ, ਵੱਡੇ ਹੋਏ ਤੇ ਕੰਮ ਕਾਰ ਕੀਤੇ। ਦੱਸੋ ਜੀ। ਹਾਂਜੀ।
ਹੈਲੀਕਾਪਟਰ।
Sarwala. Sarwala.
ਉਸੀ ਜਹਾਜ਼ ਹੈਲੀਕਾਪਟਰ, ਉਸੀ ਉਸੀ ਹੈਲੀਕਾਪਟਰ ਨਾਲੇ ਉੱਠੇ ਜਹਾਜ਼, ਉਸੀ ਜਹਾਜ਼ ਹੋਈ ਨਾਲੇ ਹੈਲੀਕਾਪਟਰ ਵੀ।
ਸਰਵਾਲਾ ਬਣੂਗਾ।
ਆਜਾ ਤਾਂ ਰੇਸ ਲਾਈਏ, ਰੇਸ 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 ਲਾਈਏ, ਰੇਸ ਰੇਸ ਲਾਈਏ।
ਦੱਸ, ਇਹ ਸਰਵਾਲਾ ਬਣੂ। ਚੱਲ ਹੋ ਜਾ ਸ਼ੁਰੂ। ਇੱਕ ਦੋ ਤਿੰਨ।
ਅਕਾਲ ਸਿੰਘ ਤੇ ਅਕਾਲ ਸਿੰਘ ਦੇ ਫਾਦਰ ਸਾਹਿਬ ਰੇਸ ਲਾਈ ਜਾਂਦੇ ਆ। ਲੱਗਦਾ ਕਾਕਾ ਜਿੱਤ ਗਿਆ। ਹਾਂਜੀ, ਕਿੱਦਾਂ ਰਹੀ ਪ- ਦੌੜ ਫਿਰ? ਥੱਕ ਗਏ?
ਫਰਕ ਅੱਗੇ ਨਾਲੋਂ।
ਵਧੀਆ ਹੋ ਗਿਆ।
ਸਾਹ ਚੜਿਆ ਅੱਜ, ਭੱਜ ਗਿਆ। ਅਕਾਲ ਕਹਿੰਦਾ ਹੁਣ ਮਾਂ ਨੂੰ ਲੈ ਕੇ ਆਣਾ, ਆਪਦੀ ਮਾਂ ਨੂੰ ਲੈ ਕੇ ਆਉਣਾ।
ਆ ਗਿਆ, ਮਾਂ ਨੂੰ ਛੱਡਿਆ ਪਿੱਛੇ। ਆ ਗਈ, ਆ ਗਈ। ਦੱਸੋ ਅੱਜ ਮੈਡਮ ਜੀ ਕੀ ਡਿਫਰੈਂਟ ਲੱਗਦੇ ਆ ਜੀ?
ਕੀ ਲਿਖਿਆ ਤਾਂ? ਹਾਂਜੀ, ਦੱਸੋ ਜੀ। ਹਾਂਜੀ, ਪੰਜਾਬ 'ਚ ਹੜ੍ਹਾਂ ਬਾਰੇ ਦੇਖ ਕੇ ਬਹੁਤ ਮਨ ਦੁਖੀ ਹੁੰਦਾ।
ਉਹ ਬੇਗੂ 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 ਬੇਗੂ। ਹਾਂ, ਚਲੋ ਜਿੰਦੀ ਲੱਗ ਗਿਆ।
ਹਾਂਜੀ, ਤੁਹਾਨੂੰ ਕੀ ਲੱਗਦਾ ਵੀ?
ਬਹੁਤ ਮਾੜਾ ਹੋ ਰਿਹਾ ਸੱਚੀ। ਰੱਬ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਦਾ ਘਰ ਨਾ ਇੱਦਾਂ ਉਜੜੇ, ਸਭ ਦਾ ਵਸਿਆ ਰਵੇ ਤੇ ਛੇਤੀ ਪਾਣੀ ਹਟ ਜਾਵੇ ਤਾਂ ਠੀਕ ਹੋ ਜਾਵੇ ਸਾਰਾ ਕੁਛ।
ਵਾਹਿਗੁਰੂ ਮਿਹਰ ਕਰੇ ਸੱਚਾ ਪਾਤਸ਼ਾਹ।
ਕਿਉਂਕਿ ਸਰਕਾਰਾਂ ਹੀ ਕਰਵਾਉਂਦੀਆਂ ਇਹ ਸਾਰਾ ਕੁਛ। ਕਿਉਂਕਿ ਹਜੇ ਪੰਜਾਬ 'ਚ ਕਈਆਂ ਨੂੰ ਪਤਾ ਹੋਣਾ, ਕਈਆਂ ਨੂੰ ਨਹੀਂ ਪਤਾ ਕਿ ਇੱਥੇ ਆਰਟੀਫਿਸ਼ਲ ਮੀਂਹ ਪਵਾਏ ਜਾਂਦੇ ਆ। ਬਹੁਤ ਮੁਲਕਾਂ 'ਚ ਕਰਦੇ ਆਰਟੀਫਿਸ਼ਲ। ਜਦੋਂ ਵੀਅਤਨਾਮ ਵਾਰ ਸੀ ਅਮਰੀਕਾ ਦਾ, ਉਹਨਾਂ ਨੇ ਉੱਥੇ ਇੰਨੇ ਉਹ ਕੀਤੇ ਸੀ, ਕੈਮੀਕਲ ਛਿੜਕੇ ਸੀ, ਹੜ੍ਹ ਹੀ ਲਿਆਦੇ ਸੀਗੇ। ਕਿਉਂਕਿ ਜਿਹੜੇ ਉਹ ਫਾਈਟਰ ਸੀਗੇ, ਪਾਣੀ ਉਹ ਮਤਲਬ ਧਰਤੀ ਚੋਂ ਨਿ- ਟਨਲਾਂ ਚੋਂ ਨਿਕਲ ਕੇ ਲੜਦੇ ਸੀ। ਮੈਂ ਇਹਨਾਂ ਕੋਲੇ ਉਸ ਜ਼ਮਾਨੇ 'ਚ ਟੈਕਨੋਲੋਜੀ ਸੀਗੀ ਮੀਂਹ ਤੇ ਹੜ੍ਹ ਲਿਆਉਣ ਦੀ। ਉੱਨੀ ਸੌ ਪੰਜਾਹ, ਪਤਾ ਨਹੀਂ ਉੱਨੀ ਸੌ ਸੱਠ ਦੀ ਗੱਲ ਆ, ਪਤਾ ਨਹੀਂ ਉੱਨੀ ਸੌ ਸੱਤਰ ਦੀ ਗੱਲ ਆ।
ਮੇਰੀ ਮੈਂ
ਸੋ ਬੀਜਿੰਗ ਜਿਹੜੀ ਓਲੰਪਿਕ ਹੋਈ ਸੀ, ਉੱਥੇ ਵੀ ਉਹਨਾਂ ਨੇ ਮੀਂਹ ਪਵਾਏ ਸੀ ਆਰਟੀਫਿਸ਼ਲ। ਕੈਨੇਡਾ 'ਚ ਵੀ ਕਰਦੇ ਨੇ ਆਰਟੀਫਿਸ਼ਲ ਰੇਨ ਦਾ, ਮਤਲਬ ਕਲਾਊਡ ਸੀਡਿੰਗ ਕਹਿੰਦੇ ਆ। ਸੋ ਉਹਦਾ ਵੀ ਇੱਕ ਬਹੁਤ ਵੱਡਾ ਹੱਥ ਆ, ਮਤਲਬ ਕਿ ਇੱਦਾਂ ਤਾਂ ਨੈਚੁਰਲੀ ਵੀ ਮੌਨਸੂਨ ਹੁੰਦੇ ਆ, ਜਿਵੇਂ ਮੀਂਹ ਪੈਂਦਾ ਆਪਾਂ ਨੂੰ ਪਤਾ ਹੀ ਆ, ਸਾਉਣ ਭਾਦੋਂ 'ਚ ਜਿੱਦਾਂ ਵੀ ਆ ਸਾਉਣ ਦੇ ਮਹੀਨੇ ਮੀਂਹ ਪੈਂਦਾ, ਉਹ ਤਾਂ ਨੈਚੁਰਲ ਇੱਕ ਤਾਂ ਹੁੰਦਾ। ਇੱਕ ਹੁੰਦਾ ਆਰਟੀਫਿਸ਼ਲੀ ਕੈਮੀਕਲ ਛਿੜਕ ਕੇ ਉੱਪਰ ਜਹਾਜ਼ਾਂ ਰਾਹੀਂ ਜਾਂ ਕੋਈ ਉਹ ਸ਼ੈਲਸ ਹੁੰਦੀਆਂ ਉਹਨਾਂ ਨਾਲ ਛੱਡ ਕੇ। ਤੁਹਾਨੂੰ YouTube 'ਤੇ ਜੇ ਤੁਸੀਂ ਕਲਾਊਡ ਸੀਡਿੰਗ ਦੇਖੋ, ਆਰਟੀਫਿਸ਼ਲ ਰੇਨ ਦੇਖੋ, ਬਹੁਤ ਵੀਡੀਓ ਮਿਲ ਜਾਣੀਆਂ। ਅਰਬਾਂ 'ਚ ਵੀ ਕਰਦੇ ਆ, ਅਰਬ ਮੁਲਕਾਂ 'ਚ, ਹੋਰ ਵੀ ਸਾਰੇ ਪਾਸੇ ਕਰਦੇ। ਸੋ ਇੱਕ ਤਾਂ ਉਹਨਾਂ ਕਰਕੇ ਮੀਂਹ ਇਹਨਾਂ ਨੇ ਹੜ੍ਹ ਲਿਆਂਦਾ ਗਿਆ, ਅਤੇ ਦੂਜੀ ਸਭ ਤੋਂ ਵੱਡੀ ਗੱਲ ਆ ਜਿਹੜੇ ਡੈਮ ਬਣਾਏ ਗਏ। ਮੈਂ ਬਾਰ-ਬਾਰ ਇਹ ਗੱਲ ਕਹਿੰਦਾ, ਚਾਈਨਾ ਹੁਣ ਡੈਮ ਹਟਾਉਣ ਲੱਗ ਗਿਆ ਆਪਦੇ, ਉਹਨਾਂ ਨੂੰ ਪਤਾ ਡੈਮਸ ਦਾ ਨੁਕਸਾਨ ਹੀ ਨੁਕਸਾਨ। ਇਹ ਸ਼ੁਰੂ ਤੋਂ ਹੀ ਪੰਜਾਬ ਜਦੋਂ ਮਤਲਬ ਗੋਰਿਆਂ ਵੇਲੇ ਤੋਂ ਹੀ ਜਾਂ ਉਸ ਤੋਂ ਬਾਅਦ ਜਦੋਂ ਇੰਡੀਪੈਂਡੈਂਸ ਹੋਇਆ, ਜਿਹੜਾ ਸਭ ਤੋਂ ਵੱਡਾ ਡੈਮ ਉਹ ਇਹਨਾਂ ਨੇ ਬਣਵਾਇਆ। ਇਹੀ ਕੰਟਰੋਲ ਹੈ ਕਿ ਇਹਨਾਂ ਦੇ ਹੱਥ 'ਚ ਸਵਿੱਚ ਆ ਮਾਰਨ ਦੀ। ਪਤਾ ਮੌਨਸੂਨ ਦੇ ਵਿੱਚ ਮੀਂਹ ਭਰਨਾ ਇੱਕ ਆਰਟੀਫਿਸ਼ਲ ਟਾਈਮ ਵੀ ਫੇਰ ਉਹਨਾਂ ਨੇ ਖੋਲ੍ਹ ਦੇਣੇ ਗੇਟ। ਅਤੇ ਜਿਹੜਾ ਪਾਣੀ ਹੋਰ ਸਟੇਟਾਂ ਮੰਗਦੀਆਂ, ਜਦੋਂ ਪਾਣੀ ਨੋਰਮਲ ਹੁੰਦਾ ਉਦੋਂ ਤਾਂ ਮੰਗਦੀਆਂ ਕਿ ਸਾਨੂੰ ਦਿਓ, ਜਦੋਂ ਹੜ੍ਹ ਆ ਜਾਂਦੇ ਉਦੋਂ ਬੰਦ ਕਰ ਦਿੰਦੇ ਆ। ਸੋ ਇਹ ਇੱਕ ਤਾਂ ਤੁਹਾਨੂੰ ਪਤਾ ਹੀ ਹੈ ਜ਼ਮੀਨਾਂ ਕਿੱਦਾਂ ਖੋਹਣ 'ਤੇ ਜ਼ੋਰ ਲੱਗਿਆ ਪਿਆ।
ਗ੍ਰੀਨ ਰੈਵੋਲੂਸ਼ਨ, ਹੋਰ ਵੀ ਸਰਕਾਰੀ ਤੌਰ 'ਤੇ ਵੀ ਉਹ ਜ਼ਮੀਨਾਂ ਕਿਵੇਂ ਹੜੱਪਣਾ ਚਾਹੁੰਦੇ ਆ ਵੱਡੇ ਜਿਹੜੇ ਹੈਗੇ ਕਾਰਪੋਰੇਸ਼ਨਸ। ਸੋ ਗਲੋਬਲ ਲੈਵਲ 'ਤੇ ਵੀ, ਇੱਕ ਇੰਡੀਆ ਦੇ ਲੈਵਲ 'ਤੇ ਵੀ। ਸੋ ਇਹ ਰਲੀ ਮਿਲੀ ਸਾਜ਼ਿਸ਼ ਆ, ਵਰਲਡ ਬੈਂਕ ਵੱਲੋਂ ਵੀ, I am F ਵੱਲੋਂ ਵੀ, ਹੋਰ ਵੀ ਜਿੰਨੇ ਹੈਗੇ ਆ, ਉਹ ਸਾਰਿਆਂ ਵੱਲੋਂ ਰਲ ਕੇ ਇਹ ਸਮਝੌਤੇ ਕਰਕੇ ਪੰਜਾਬ ਨੂੰ ਡੁਬੋਇਆ ਜਾ ਰਿਹਾ ਜ਼ਮੀਨ ਖੋਹਣ ਦੀ ਖਾਤਰ ਅਤੇ ਪੰਜਾਬ ਨੂੰ ਉਜਾੜਨ ਦੀ ਖਾਤਰ। ਸੋ ਇਸ ਬਾਰੇ ਪਤਾ ਹੋਣਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ, ਮਤਲਬ ਕਿ ਜਿੰਨੀ ਛੇਤੀ ਡੈਮ ਕਿਸੇ ਤਰ੍ਹਾਂ ਵੀ ਹਟਦੇ ਆ, ਜਿਹੜਾ ਕੁਦਰਤੀ ਪਾਣੀ ਇਕੱਠਾ ਹੁੰਦਾ ਅਤੇ ਜਾਂਦਾ ਨੈਚੁਰਲੀ, ਉਹ ਉਹ ਹੋਣਾ ਚਾਹੀਦਾ। ਮਤਲਬ ਡੈਮਸ ਦਾ ਨੁਕਸਾਨ ਹੀ ਨੁਕਸਾਨ ਹੋਣਾ ਪੰਜਾਬ ਨੂੰ। ਸੋ ਠੀਕ ਹੈ ਜੀ, ਹੁਣ ਮਹਾਰਾਜ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ
ਵਾਹਿਗੁਰੂ ਕਿਰਪਾ ਕਰੇ,
ਮੰਮਾ ਜੀ,
ਹੂੰ
ਮਹਾਰਾਜ ਮਿਹਰ
ਮੰਮਾ ਜੀ, ਮੇਰੀ
ਸਾਰੇ ਅਰਦਾਸ ਕਰੋ ਜੀ, ਰਲ ਕੇ ਆਪਾਂ ਸਾਰੇ ਅਰਦਾਸ ਕਰੀਏ ਕਿ ਹਾਂ, ਕਿਉਂਕਿ ਕੇਰਾਂ ਜ਼ਮੀਨ ਮਤਲਬ ਬੰਦਾ ਕਿੰਨੀ ਕੁ ਵਾਰ, ਬਾਰ ਬਾਰ ਤਾਂ ਹੜ੍ਹ ਹੁੰਦੇ ਆ।
ਕਰੇ ਪੰਜਾਬ ਤੇ, ਮਹਾਰਾਜ ਸੁੱਖ ਰੱਖੇ, ਚੜ੍ਹਦੀ ਕਲਾ ਤੇ ਸਾਰਿਆਂ ਦੀ।
ਆਪਾਂ ਕੱਲ੍ਹ ਪਰਸੋਂ ਵੀ ਗੱਲ ਕੀਤੀ ਸੀ ਕਿ ਕਿੰਨੀ ਕੁ ਵਾਰ ਦੁਬਾਰੇ ਦੁਬਾਰੇ ਖੜ੍ਹਾ ਹੋਈ ਜਾਊਗਾ ਬੰਦਾ।
ਹਾਂਜੀ,
ਇੱਕ ਵਾਰ ਡੁੱਬ ਗਿਆ ਸਾਰਾ ਕੁਝ, ਫੇਰ ਦੁਬਾਰਾ ਤੋਂ ਕਰ ਲਊ, ਫੇਰ ਦੁਬਾਰਾ, ਕਿੰਨੀ ਕੁ ਵਾਰ ਕਰੀ ਜਾਊਗਾ।
ਚਲੋ ਜੀ ਕਮਲਜੀਤ ਸਿੰਘ, ਧੰਨਵਾਦ ਤੁਹਾਡਾ।
ਹਾਂਜੀ,
ਆ ਦੇਖੋ ਜੀ, ਮੈਂ ਆਹ ਆ ਕਰਦਾ ਇਹ ਨਾਲੇ ਆ।
ਕਿਉਂਕਿ ਮੱਝ ਹੌਲੀ ਹੌਲੀ ਭੱਜ ਜਾਣੀ, ਸਾਈਕਲ ਹੀ ਸੁੱਟ ਦੇਣੀ ਪਾਣੀ 'ਚ।
ਸਾਈਕਲ ਹੀ ਡੈਡੀ ਨੇ ਛੱਡ ਜਾਣੀ ਤੇਰੀ, ਫੇਰ ਨਾ ਰੋਈ।
ਤੇ ਸੌਰੀ ਕੇ ਕੰਨ ਫੜ, ਕੰਨ ਫੜ, ਕੰਨ ਫੜ, ਕੰਨ
ਸੌਰੀ ਬੋਲ ਪਤਾ ਅਕਾਲ, ਸੌਰੀ ਬੋਲੋ। ਇਦਾਂ ਨਹੀਂ ਕਹੀਦਾ ਪੁੱਤ, ਸਿਆਣਾ ਪੁੱਤ ਆ।
ਮੁਸ਼ਕ ਹੁੰਦਾ ਬੂੜੀ ਦਾ। ਆ ਜਾ,
ਕਿੱਥੇ
ਉਹ ਸੀ ਦੇਖ,
ਕਿੱਥੇ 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 ਆ ਕਾਟੇ ਲਾਇਆ?
ਟੁੱਟ ਗਿਆ ਪੁੱਤ। ਹਾਂ, ਉਹਨਾਂ ਨੇ ਬਜਰੀ ਪਾਈ ਆ।
ਡੈਡੀ, ਟੁੱਟ ਗਿਆ ਸੀਗਾ ਹਨਾ?
ਹੱਥ ਫੜ ਲਾ। ਪਾਣੀ ਲੈ ਕੇ ਆਂਦੇ ਤਾਂ
ਤੇਜ਼ ਭੱਜਦਾ ਭੱਜਿਆ ਬਹੁਤ ਤੇਜ਼ ਤਾਂ ਨਹੀਂ, ਹਜੇ ਤਾਂ ਸਰੀਰ ਹੈਗਾ ਥੋੜਾ ਭਾਰਾ।
ਭੱਜੋ। ਨਹੀਂ, ਕਾਫੀ ਤੇਜ਼ ਭੱਜੇ।
ਹਾਂ,
ਕਿਹੜਾ ਹੈਲੀਕਾਪਟਰ ਆ? ਰੈਸਕਿਊ ਵਾਲਾ?
ਪਤਾ ਨਹੀਂ, ਦਿਸਿਆ ਨਹੀਂ ਪੁੱਤ, ਬਹੁਤ ਦੂਰ ਸੀ,
ਕਿਹੜਾ
ਦਿਸਿਆ ਨਹੀਂ। ਵੀਡੀਓ 'ਚ ਦੁਬਾਰੇ ਦੇਖਾਂਗੇ ਰਿਪਲੇ ਕਰਕੇ,
ਰੈਸਕਿਊ ਹੈਲੀਕਾਪਟਰ ਹੋਣਾ?
ਹੋ ਸਕਦਾ।
ਰੈਸਕਿਊ ਜਾਂ ਪੁਲਿਸ ਜਾਂ ਐਂਬੂਲੈਂਸ, ਹਨਾ?
ਹਾਂ, ਰਿਪਲੇ ਕਰਕੇ ਦੇਖਾਂਗੇ।
ਹਾਂ
ਉਹ ਜਾਂਦਾ ਹਜੇ ਵੀ,
ਹਾਂ।
ਜ਼ੂਮ ਕਰਕੇ ਦੇਖਣਾ ਪੈਣਾ ਅੰਦਰੋਂ ਵੀਡੀਓ ਕੱਢ ਕੇ। ਹੁਣ ਤਾਂ ਚਿਰ ਹੋ ਗਿਆ ਚਲਾਇਆ ਨਹੀਂ, ਕੋਈ ਨਹੀਂ ਚੇਤੇ ਕਿਹੜਾ ਕਿਹੜਾ।
ਨਾ ਜਹਾਜ਼, ਨਾ ਬੋਟ, ਨਾ।
ਤੂੰ ਚਲਾਉਣਾ ਹੈਲੀਕਾਪਟਰ ਵੱਡਾ ਹੋ ਕੇ?
ਹਾਂ, ਨਹੀਂ, ਹੁਣੀ ਚਲਾਉਣਾ ਮੈਂ ਤਾਂ।
ਹੁਣੇ ਤਾਂ ਨਹੀਂ ਸਮਝਦਾ, ਸਾਈਕਲ ਮਸਾਂ ਜਦੋਂ ਟਾਇਰਾਂ ਨਾਲ ਚੱਲਦੀ ਜਿਹੜੇ ਐਕਸਟਰਾ।
ਮੈਂ ਤਾਂ ਬੋਟ ਚਲਾਉਣਾ।
ਪਹਿਲਾਂ ਸਾਈਕਲ ਹੀ ਤਾਂ ਸਿੱਖ ਲੈ। ਟਾਇਰ ਲਾ ਦਈਏ ਤੇਰੇ ਦੂਜੇ ਜਿਹੜੇ ਐਕਸਟਰਾ ਟਾਇਰ ਲੱਗੇ ਆ?
ਕਿ ਆ ਹਾਂ, ਇਹ ਤੇਜ਼ ਚਲਾ ਲੂ ਫਿਰ।
ਚੱਲ ਫਿਰ ਲਾ ਕੇ ਦੇਖਦੇ ਆ। ਹੈਲੀਕਾਪਟਰ ਬਾਅਦ ਚ ਚਲਾਈ, ਪਹਿਲਾਂ ਸਾਈਕਲ ਹੀ ਚਲਾਉਣੀ ਸਿੱਖ, ਕਿਉਂਕਿ ਜਿਹਨੂੰ ਸਾਈਕਲ ਹੀ ਚਲਾਉਣੀ ਹੁੰਦੀ ਆ ਉਹਦੇ ਲਈ ਹੈਲੀਕਾਪਟਰ ਸੌਖਾ ਹੋ ਜਾਂਦਾ।
ਚੱਲ ਹੁਣ ਤੇਜ਼ ਜਾਊਗਾ ਮੈਂ।
ਹੈਂ,
ਵੇ
ਸੁਣਦਾ ਨਹੀਂ।
ਓ
ਤੇਰੇ ਪਰੌਂਠੇ ਖਾ ਲਏ, ਰੱਜ ਹੋ ਗਿਆ।
ਪਰੌਂਠੇ ਖਾ ਲੈ, ਰੱਜ ਹੋ।
ਨੀਵਾਂ ਥਾਂ ਸੀ, ਉੱਚੀ ਚੱਲੀ ਸੀਗੀ। ਹਾਂਜੀ, ਚਲੋ ਜੀ, ਅੱਜ ਦੀ ਸੈਰ ਹੋ ਗਈ ਆਪਣੀ ਤੇ ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਸੈਰ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।